ਸਮੈਲ ਆਉਣ ਲੱਗ ਗਈ ਪਾਣੀ 'ਚ, ਜਿਵੇਂ ਜਿਵੇਂ ਵੱਧਦਾ ਸਮੈਲ ਆਉਂਦੀ ਹੈ।
ਗੰਦਾ ਗੰਦਾ ਪਾਣੀ ਹੈ ਬਿਲਕੁਲ।
ਸਮੈਲ ਆ ਰਹੀ ਹੈ।
ਨਿੱਕੇ ਨਿੱਕੇ ਜਵਾਕ ਆ, ਸਾਰੇ ਬਿਮਾਰ ਹੋਏ ਪਏ ਆ ਜੀ।
ਨਗਰ ਕੌਂਸਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਨਗਰ ਕੌਂਸਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਫ਼ ਪਾਣੀ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ।
ਇਹ ਝੱਗ ਵਾਲਾ ਪਾਣੀ ਆ ਨਾ?
ਹਾਂਜੀ।
ਕਿੰਨੀ ਝੱਗ ਬਣੀ ਪਈ।
2 ਮਹੀਨਿਆਂ ਤੋਂ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਗੰਦਾ ਪਾਣੀ ਪੀਣ ਵੱਲੋਂ ਅਸੀਂ ਮਜਬੂਰ ਹਾਂ ਜੀ।
ਹਾਂ ਹਾਂ
ਤੇ ਬੱਚੇ ਵੀ ਬਿਮਾਰ ਆ, ਉਲਟੀਆਂ ਟੱਟੀਆਂ ਬੱਚਿਆਂ ਨੂੰ ਲੱਗੀਆਂ।
ਵੋਟਾਂ ਵਾਰੀ ਕਹਿ ਦੇਣਗੇ ਸਾਨੂੰ ਵੋਟਾਂ ਪਾ ਦਿਓ, ਅਸੀਂ ਆਹ ਕਰਾਂਗੇ, ਉਹ ਕਰਾਂਗੇ, ਕੋਈ ਐਮਸੀ ਸਾਡੀ ਗੱਲ ਨਹੀਂ ਸੁਣਦਾ ਜੀ। ਬੱਚੇ ਬਿਮਾਰ ਹੋ ਜਾਂਦੇ, ਪਾਣੀ ਦੀ ਪ੍ਰੋਬਲਮ, ਗਟਰਾਂ ਚੋਂ ਪਾਣੀ ਗੰਦਾ ਆ ਰਿਹਾ।
ਇਹ ਗੰਦੇ ਪਾਣੀ ਕਰਕੇ ਹੀ ਸਿਰ ਦੇ ਵਿੱਚ ਫੋੜੇ ਨਿਕਲ ਗਏ ਜੀ, ਫੋੜੇ ਫਿੰਸੀਆਂ ਹੋਈਆਂ ਵੀਆਂ ਬੱਚੇ ਦੇ ਸਿਰ 'ਚ। ਸਕੂਲ ਤੋਂ ਉਹਨਾਂ ਦੀ ਪੜ੍ਹਾਈ ਵੀ ਉਹਨਾਂ ਦੀ ਖਰਾਬ ਹੋ ਚੁੱਕੀ ਹੈ ਬੱਚਿਆਂ ਦੀ। ਔਰ ਮੈਡਮ ਕਹਿੰਦੇ ਵੀ ਮਤਲਬ ਕਿ ਵਾਰ-ਵਾਰ ਤੋਂ ਲੂਜ ਮੋਸ਼ਨ ਲੱਗੇ ਕਰਕੇ ਵੀ ਮਤਲਬ ਕਿ ਵਾਰ-ਵਾਰ ਬੱਚੇ ਪਰੇਸ਼ਾਨ ਕਰਦੇ ਆ, ਘਰੇ ਭੇਜ ਦਿੰਦੇ ਆ ਜੀ। ਕਾਰਪੋਰੇਸ਼ਨ ਤੋਂ ਇਹੀ ਮੰਗ ਕਰਦੇ ਆ ਕਿ ਸਾਨੂੰ ਸਾਫ਼ ਪਾਣੀ ਮੁਹੱਈਆ ਕਰਾਇਆ ਜਾਵੇ ਔਰ ਜੋ ਵੀ ਕੋਈ ਪ੍ਰੋਬਲਮ ਹੈ ਪਾਣੀ ਦੀ, ਕਿਤੋਂ ਪਾਈਪ ਲੀਕ ਆ ਜਾਂ ਕੋਈ ਵੀ ਕਿਸੇ ਤਰ੍ਹਾਂ ਸਮੱਸਿਆ, ਉਹਦਾ ਹੱਲ ਕੀਤਾ ਜਾਵੇ।
ਤੁਸੀਂ ਦੇਖ ਰਹੇ ਹੋ GDB news ਤੇ ਮੈਂ ਤੁਹਾਡਾ ਆਪਣਾ mohindrpalloomba। ਅੱਜ ਆਪਾਂ ਪਹੁੰਚੇ ਹਾਂ ਵਾਰਡ ਨੰਬਰ 32 ਬਸਤੀ ਚਰਨ ਸਿੰਘ, ਜੋ ਕਿ ਬੁੱਕਣਵਾਲਾ ਰੋਡ ਮੋਗਾ ਵਿਖੇ ਸਥਿਤ ਹੈ। ਇੱਥੋਂ ਦੇ ਲੋਕ ਪਿਛਲੇ ਕਾਫੀ ਦਿਨਾਂ ਤੋਂ ਬਿਲਕੁਲ ਸੀਵਰੇਜ ਵਾਲਾ ਮਿਕਸ ਪਾਣੀ ਜਿਹੜਾ ਪੀਣ ਲਈ ਮਜਬੂਰ ਹੈ। ਕਿਉਂ? ਕਿਉਂਕਿ ਇਹ ਸਮੱਸਿਆ ਦਾ ਹੱਲ ਜਿਹੜਾ ਉਹ municipalcorporation ਵੱਲੋਂ ਨਹੀਂ ਕੀਤਾ ਜਾ ਰਿਹਾ ਔਰ ਇਸੇ ਵਜ੍ਹਾ ਕਰਕੇ ਇੱਥੇ ਕਾਫੀ ਲੋਕ ਪੇਟ ਦੀਆਂ ਬਿਮਾਰੀਆਂ ਤੋਂ ਪੀੜਤ ਹੋ ਚੁੱਕੇ ਆ। ਬੱਚੇ ਸਕੂਲ ਨਹੀਂ ਜਾ ਰਹੇ ਪਿਛਲੇ ਕਾਫੀ ਦਿਨਾਂ ਤੋਂ, ਕਿਉਂਕਿ ਇਸ ਗੰਦੇ ਪਾਣੀ ਦੇ ਨਾਲ ਨਹਾਉਣਾ ਜਿਹੜਾ ਉਹਨਾਂ ਨੂੰ ਠੀਕ ਨਹੀਂ ਲੱਗਦਾ। ਸੋ ਆਪਾਂ ਇਹ ਸਮੱਸਿਆ ਬਾਰੇ ਜਾਣਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿੰਨੇ ਦਿਨਾਂ ਤੋਂ ਪਾਣੀ ਗੰਦਾ ਆ ਰਿਹਾ ਜੀ ਤੁਹਾਡੇ?
ਬਾਈ ਜੀ, ਕਾਫੀ ਦਿਨ ਹੋ ਗਏ, ਪਾਣੀ ਗੰਦਾ ਬਹੁਤ ਆਂਦਾ ਵਾ ਤੇ ਪਤਾ ਕੀ ਗੱਲ ਆ, ਸਾਨੂੰ ਇਹਦੇ ਨਾਲ ਬਿਮਾਰੀਆਂ ਵੀ ਬਹੁਤ ਹੋ ਜਾਣਗੀਆਂ। ਜਿੱਦਾਂ ਗੰਦਾ ਪਾਣੀ ਪੀਂਦੇ ਆ, ਨਹਾਉਂਦੇ ਆ, ਸਾਨੂੰ ਬਹੁਤ ਪ੍ਰੋਬਲਮ ਹੁੰਦੀ ਆ। ਠੀਕ ਆ, ਸਾਡਾ ਹੱਲ ਕੀਤਾ ਜਾਵੇ ਬਾਈ।
ਇਹਦੇ ਨਾਲ ਤਾਂ ਚਮੜੀ ਦੀਆਂ ਬਿਮਾਰੀਆਂ ਹੋ ਸਕਦੀਆਂ।
ਹਾਂਜੀ।
ਤੁਹਾਨੂੰ ਕੋਈ ਕਿਸੇ ਨੂੰ ਹੈ ਕਿ ਇਦਾਂ ਦੀ ਸਮੱਸਿਆ ਕੋਈ?
ਹਾਂਜੀ ਹਾਂਜੀ, ਆਹ ਦੇਖੋ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਕਰਦੇ ਆ ਸਾਨੂੰ ਪਾਣੀ ਵਧੀਆ ਹੋਵੇ। ਠੀਕ ਆ ਬਾਈ ਜੀ, ਸਾਡੀ ਮੰਗ ਪੂਰੀ ਕੀਤੀ ਜਾਵੇ ਪਾਣੀ ਦੀ।
ਹਾਂ, ਪਾਣੀ ਜਿਹੜਾ ਹਰ ਇੱਕ ਲਈ ਬੇਸਿਕ ਨੀਡ ਹੈ ਔਰ ਹਰ ਇੱਕ ਦੀ ਜ਼ਰੂਰਤ ਹੈ ਔਰ ਸਰਕਾਰ ਦਾ ਸਾਫ਼ ਪਾਣੀ ਮੁਹੱਈਆ ਕਰਾਉਣਾ ਜਿਹੜਾ ਲੋਕਾਂ ਨੂੰ ਫਰਜ਼ ਬਣਦਾ ਹੈ ਔਰ ਇਸ ਫਰਜ਼ ਤੋਂ ਸਰਕਾਰ ਕਿਤੇ ਨਾ ਕਿਤੇ ਭੱਜਦੀ ਨਜ਼ਰ ਆ ਰਹੀ ਹੈ। ਔਰ ਆਪਾਂ ਗੱਲ ਕਰਾਂਗੇ ਅੱਗੇ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੰਨੇ ਕੁ ਸਮੱਸਿਆ ਆ ਰਹੀ ਹੈ ਤੁਹਾਨੂੰ ਇਸ ਗੰਦੇ ਪਾਣੀ ਕਰਕੇ?
ਬਾਈ ਜੀ, ਬਹੁਤ ਜ਼ਿਆਦਾ ਸਮੱਸਿਆ ਜੀ। ਕੱਪੜੇ ਢੇਰ ਲੱਗੇ ਹੋਏ ਧੋਣ ਵਾਲਿਆਂ ਦਾ, ਨਾ ਕੱਪੜੇ ਧੋ ਸਕਦੇ ਆ, ਨਾ ਨਹਾ ਸਕਦੇ ਆ, ਨਾ ਖਾਣਾ ਬਣਾ ਸਕਦੇ ਆ ਜੀ। ਕੀ ਕਰੀਏ?
ਹੂੰ ਹੂੰ ਕਿੱਥੋਂ ਲੈ ਕੇ ਆਨੇ ਪਾਣੀ ਫਿਰ ਇਹਨਾਂ?
ਪਾਣੀ ਅਸੀਂ ਗੁਰਦੁਆਰਿਓਂ ਲੈ ਕੇ ਆਉਂਦੇ ਆ ਜੀ ਪੀਣ ਵਾਸਤੇ।
ਪੀਣ ਵਾਸਤੇ ਕੱਲਾ ਲੈ ਕੇ ਆ ਰਹੇ ਹੋ, ਬਾਕੀ ਸਾਰੇ ਕੰਮ ਪੈਂਡਿੰਗ ਪਏ?
ਬਾਕੀ ਸਾਰੇ ਕੰਮ ਐਵੇਂ ਪਏ ਆ।
ਕਿੰਨੇ ਦਿਨ ਤੋਂ ਇਹ ਸਮੱਸਿਆ ਚੱਲਦੀ ਆ ਰਹੀ ਤੁਹਾਡੀ?
ਇਹ ਜੀ ਮਹੀਨਾ ਹੀ ਹੋ ਗਿਆ ਜੀ।
ਮਹੀਨਾ ਹੋ ਗਿਆ?
ਹਾਂਜੀ।
ਮਹੀਨਾ ਹੀ ਹੋ ਚੱਲਿਆ ਇਸ ਕੰਮ ਨੂੰ।
ਜਿੱਥੇ ਕੰਮ ਕਰਦੇ ਆ ਜੀ, ਉੱਥੋਂ ਬੋਤਲਾਂ ਭਰ ਭਰ ਕੇ ਲੈ ਕੇ ਆ ਰਹੇ ਆ ਪਾਣੀ ਦੀਆਂ।
ਪੀਣ ਵਾਲੇ ਪਾਣੀ ਮੈਨੂੰ ਪਤਾ ਲੱਗਿਆ ਵੀ ਕਾਫੀ ਬੱਚੇ ਵੀ ਬਿਮਾਰ ਹੋ ਚੁੱਕੇ ਆ, ਲੋਕ ਵੀ ਕਾਫੀ ਬਿਮਾਰ।
ਵਾਲੇ ਪਾਣੀ ਦੀਆਂ। 15 ਦਿਨ ਹੋ ਗਏ ਜੀ, ਇਹ ਮੁੰਡਾ ਮੇਰਾ ਠੀਕ ਨਹੀਂ ਰਹਿੰਦਾ, ਮੈਂ ਖੁਦ ਬਿਮਾਰ ਰਹੀ ਹਾਂ 3-4 ਦਿਨ। ਹੋਰ ਪੇਟ ਦੀ ਪ੍ਰੋਬਲਮ ਕਰਕੇ ਪੋਟੀਆਂ, ਤੇ ਉਲਟੀਆਂ ਲੱਗੀਆਂ ਰਹੀਆਂ।
ਅੱਛਾ।
ਹੋਰ ਕੀ ਜੀ।
ਸੋ ਭੈਣ ਜੀ ਦੱਸ ਰਹੇ ਨੇ ਕਿ ਪੇਟ ਦੀਆਂ ਬਿਮਾਰੀਆਂ, ਜਿਸ ਤਰ੍ਹਾਂ ਉਲਟੀਆਂ ਟੱਟੀਆਂ ਵਗੈਰਾ, ਦਸਤ ਵਗੈਰਾ ਜਿਹੜੇ ਹੈਗੇ ਆ, ਉਹ ਲੱਗੇ ਹੋਏ ਕਾਫੀ ਲੋਕਾਂ ਨੂੰ। ਸਿਹਤ ਵਿਭਾਗ ਦੀ ਵੀ ਇੱਥੇ ਜਿਹੜਾ ਸਿਹਤ ਵਿਭਾਗ ਦਾ ਵੀ ਫਰਜ਼ ਬਣਦਾ ਹੈ ਕਿ ਉਹ ਆ ਕੇ ਲੋਕਾਂ ਦੀ ਸਾਰ ਲੈਣ ਔਰ ਇਹ ਗੰਦੇ ਪਾਣੀ ਤੋਂ ਜਿਹੜਾ ਹੈ ਇਹਨਾਂ ਦੇ ਨੂੰ ਨਿਜਾਤ ਦਿਵਾਉਣ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਮੰਗ ਜੀ ਸਾਨੂੰ ਪਾਣੀ ਦੀ ਹੈ।
ਪਾਣੀ ਹੈ?
ਹਾਂ, ਪਾਣੀ ਦੀ ਮੰਗ ਚਾਹੀਦੀ ਸਾਨੂੰ।
ਸਾਫ਼ ਪਾਣੀ ਚਾਹੀਦਾ ਤੁਹਾਨੂੰ?
ਸਾਫ਼ ਚਾਹੀਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਸਮੱਸਿਆ ਕਿੰਨੀ ਕੁ ਆ ਰਹੀ ਹੈ ਤੁਹਾਨੂੰ ਇਸ ਵਜ੍ਹਾ ਕਰਕੇ?
ਸਮੱਸਿਆ ਹੋ ਗਿਆ, ਮੈਂ ਤੁਹਾਨੂੰ ਦੱਸਿਆ ਵੀ ਮਹੀਨੇ ਦਾ ਗੇੜ ਹੋ ਚੱਲਿਆ।
ਅੱਛਾ ਜੀ।
ਥੋੜਾ ਥੋੜਾ ਕੰਮ ਮਹੀਨਾ ਚੱਲ ਗਿਆ।
ਓਕੇ।
ਹਾਂ।
ਤੁਸੀਂ ਕਿਸੇ ਨਾਲ ਸੰਪਰਕ ਨਹੀਂ ਕੀਤਾ, ਆਪਦੇ ਐਮਸੀ ਨਾਲ ਜਾਂ ਹੋਰ?
ਜਾਂਦੇ ਆ, ਕੋਈ ਗੱਲ ਹੀ ਨਹੀਂ ਸੁਣਦਾ।
ਤੇ ਉਹ ਕੀ ਕਹਿੰਦੇ ਆ ਇਸ ਸਮੱਸਿਆ ਬਾਰੇ, ਕੀ ਕਹਿ ਰਹੇ ਆ ਭੈਣ ਜੀ?
ਬਸ ਜੀ, ਇੱਕ ਦੋ ਵਾਰੀ ਲੈ ਕੇ ਆਏ ਆ।
ਗੇੜਾ ਕੱਢ ਜਾਂਦੇ।
ਗੇੜਾ ਕੱਢ ਜਾਂਦੇ ਆ, ਕਰਾਉਂਦੇ ਆ ਜੀ, ਕਰਾਉਂਦੇ ਆ ਜੀ, ਹਜੇ ਤੱਕ ਕੋਈ ਸਮੱਸਿਆ ਹੱਲ ਨਹੀਂ ਹੋਈ ਸਾਡੀ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਰਾਜਵਿੰਦਰ ਸਿੰਘ ਹੈ ਜੀ।
ਰਾਜਵਿੰਦਰ ਜੀ, ਇਹ ਸਮੱਸਿਆ ਕਿੰਨੇ ਕੁ ਦਿਨਾਂ ਤੋਂ ਚੱਲ ਰਹੀ ਹੈ ਤੁਹਾਡੀ?
ਇੱਕ ਮਹੀਨਾ ਹੋ ਗਿਆ ਜੀ, ਕੰਪਲੇਂਟਾਂ ਮੈਂ ਬਹੁਤ ਜ਼ਿਆਦਾ ਪਾਈਆਂ ਜੀ, ਕੋਈ ਹੱਲ ਨਹੀਂ ਹੋਇਆਗਾ। ਆ ਕੇ ਮੁੜ ਜਾਂਦੇ ਆ ਕਿ ਇੱਥੇ ਦੋ ਤਿੰਨਾਂ ਘਰਾਂ ਤੇ ਇਹਨਾਂ ਨੇ ਇਲਜ਼ਾਮ ਲਾਤਾ, ਕਹਿੰਦੇ ਇਹਨਾਂ ਨੇ ਪੈਪ ਤੋੜਿਆ ਵਾ। ਪੈਪ ਦਾ ਵੀ ਉਹਨਾਂ ਨੇ ਨਵਾਂ ਪਾਤਾ ਜੀ, ਤਾਂ ਵੀ ਇਹੀ ਹਾਲ ਆ ਜੀ, ਬਹੁਤ ਬੁਰਾ ਹਾਲ ਆ ਜੀ।
ਅੱਜ ਮੈਨੂੰ ਪਤਾ ਲੱਗਿਆ ਸੀ ਇੱਥੇ municipalcorporation ਦੇ ਕੁਝ ਕਰਮਚਾਰੀ ਆਏ ਹੋਏ ਆ।
ਹਾਂਜੀ, ਅੱਜ ਆਏ ਹੋਏ, ਚੈੱਕ ਕਰੀ ਜਾਂਦੇ ਆ, ਦੇਖਦੇ ਹੋ ਕੀ ਹੱਲ ਕਰਦੇ ਆ ਜੀ। ਅੱਗੇ ਵੀ ਆਏ ਸੀਗੇ, ਕੋਈ ਹੱਲ ਨਹੀਂ ਕਰਕੇ ਗਏ ਗੇ।
ਅੱਛਾ, ਬਿਨਾਂ ਹੱਲ ਕੀਤੇ ਹੀ ਮੁੜ ਜਾਂਦੇ।
ਬਿਨਾਂ ਹੱਲ ਕੀਤੇ, ਦੇਖ ਕੇ ਖੋਲ ਕੇ ਕਹਿੰਦੇ ਭਰੇ ਆ ਤੁਹਾਡਾ, ਹੱਲ ਕਰਾਂਗੇ।
ਨਗਰ ਕੌਂਸਲ ਮੁਰਦਾਬਾਦ! ਮੁਰਦਾਬਾਦ! ਨਗਰ ਕੌਂਸਲ ਮੁਰਦਾਬਾਦ! ਮੁਰਦਾਬਾਦ! ਸਾਫ਼ ਪਾਣੀ ਦਾ ਪ੍ਰਬੰਧ ਕਰੋ! ਸਾਫ਼ ਪਾਣੀ ਦਾ ਪ੍ਰਬੰਧ ਕਰੋ! ਨਗਰ ਕੌਂਸਲ ਮੁਰਦਾਬਾਦ! ਮੁਰਦਾਬਾਦ! ਨਗਰ ਕੌਂਸਲ ਮੁਰਦਾਬਾਦ! ਮੁਰਦਾਬਾਦ! ਸਾਫ਼ ਪਾਣੀ ਦਾ ਪ੍ਰਬੰਧ ਕਰੋ! ਨਗਰ
ਇੱਥੇ ਦੇਖ ਲਓ, ਆਹ ਵਾ ਸਰਕਾਰਾਂ ਦੀ ਜ਼ਿੰਮੇਵਾਰੀ।
ਦਿਖਾਇਓ ਪਾਣੀ। ਇਹ ਝੱਗ ਵਾਲਾ ਪਾਣੀ ਆ ਨਾ?
ਹਾਂਜੀ।
ਕਿੰਨੀ ਝੱਗ ਬਣੀ ਪਈ।
ਹਾਂਜੀ।
ਗਾਰ ਤਾਂ ਸ਼ੁਰੂ ਸ਼ੁਰੂ ਚ ਹੀ ਆਉਂਦੀ ਹੋਣੀ ਥੋੜੀ ਦੇਰ ਕਿ ਨਹੀਂ?
ਨਹੀਂ ਨਹੀਂ, ਲਗਾਤਾਰ ਆਉਂਦੇ ਜੀ।
ਲਗਾਤਾਰ ਆਉਂਦੇ?
2 ਮਹੀਨਾ ਹੋ ਗਿਆ ਸੰਕਟ ਜੂਝਦੇ ਨੂੰ, ਸਾਰਿਆਂ ਨੂੰ ਅਪੀਲਾਂ ਕਰ ਚੁੱਕੇ।
ਅੱਛਾ।
ਹਾਂਜੀ, 2 ਸਾਲ 2 ਮਹੀਨੇ ਹੋ ਗਏ, 2 ਮਹੀਨਿਆਂ ਤੋਂ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਗੰਦਾ ਪਾਣੀ ਪੀਣ ਵੱਲੋਂ ਅਸੀਂ ਮਜਬੂਰ ਹਾਂ ਜੀ।
ਹਾਂ ਹਾਂ।
ਤੇ ਬੱਚੇ ਵੀ ਬਿਮਾਰ ਆ, ਉਲਟੀਆਂ ਟੱਟੀਆਂ ਬੱਚਿਆਂ ਨੂੰ ਲੱਗੀਆਂ ਤੇ ਨਾ ਕੋਈ ਆਪਣਾ ਜੋ ਸਾਡੀ ਸੁਣਵਾਈ ਹੈ। ਬਥੇਰੇ ਅਪੀਲਾਂ ਕਰ ਚੁੱਕੇ, ਐਮਸੀ ਨੂੰ ਵੀ ਕਹਿ ਚੁੱਕੇ, ਕਮੇਟੀ ਘਰ ਵੀ ਜਾ ਆਏ, ਪਰ ਲਾਰੇ ਲਾਉਣ ਦੇ ਸਿਵਾਏ ਇਹਨਾਂ ਨੂੰ ਕੁਝ ਨਹੀਂ ਆ।
ਕਾਲ ਕੀਤੀ ਸੀ।
ਸਾਡੇ ਆਪਣਾ ਨਾ ਨਾ ਜੀ, ਮਹੀਨਾ ਦੋ ਹੋ ਗਿਆ।
ਮਹੀਨਾ ਹੋ ਗਿਆ ਘੱਟੋ ਘੱਟ।
ਐਮਸੀ ਨੂੰ ਵੀ ਪਤਾ ਇਹ ਗੱਲ ਦਾ।
ਓਕੇ।
ਐਮਸੀ ਨੇ ਵੀ ਗਾਂਹ ਰਿਪੋਰਟਾਂ ਦਿੱਤੀਆਂ ਹੈਗੀਆਂ, ਪਰ ਕੋਈ ਸੁਣਵਾਈ ਨਹੀਂ ਹੁੰਦੀ ਪਈ ਹੈ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਸਾਨੂੰ ਸਾਫ਼ ਪਾਣੀ ਲਿਆ ਜਾਵੇ, ਜੋ ਵੀ ਆਪਣਾ ਆ ਕੇ ਚੈੱਕ ਕੇ ਪਾਣੀ ਕੀਤਾ ਜਾਵੇ। ਕੀ ਗੱਲ, ਸਾਡੀ ਗਰੀਬ ਬਸਤੀ ਕਰਕੇ ਤਾਂ ਨਹੀਂ ਸੁਣਵਾਈ ਹੁੰਦੀ ਪਈ ਆ।
ਵੋਟਾਂ ਮੌਕੇ ਆ ਜਾਂਦੇ ਜੀ, ਲਾਰੇ ਲਾਉਣਗੇ, ਵਧੀਆ ਕੰਮ, ਸਾਨੂੰ ਪਾਣੀ ਤਾਂ ਪੀਣ ਨੂੰ ਚੱਜ ਦਾ ਦੇ ਦਿਓ।
ਪਾਣੀ ਵੀ ਦੀ ਸਮੱਸਿਆ ਵੀਰੇ, ਗਟਰਾਂ ਦੀ ਸਮੱਸਿਆ ਵਾ, ਬਸ ਵੋਟਾਂ ਲੈਣ ਵਾਰੀ ਮੂਹਰੇ ਆ ਜਾਂਦੇ ਆ। ਜਦੋਂ ਗਲੀ ਦੇ ਵਿੱਚ ਇਹੋ ਜਿਹੀ ਕੋਈ ਪ੍ਰੋਬਲਮ ਹੁੰਦੀ, ਕੋਈ ਸੋਲਵ ਨਹੀਂ ਕਰਦਾ ਆ ਕੇ। ਵੋਟਾਂ ਵਾਰੀ ਕਹਿ ਦੇਣਗੇ ਸਾਨੂੰ ਵੋਟਾਂ ਪਾ ਦਿਓ, ਅਸੀਂ ਆਹ ਕਰਾਂਗੇ, ਉਹ ਕਰਾਂਗੇ, ਕੋਈ ਐਮਸੀ ਸਾਡੀ ਗੱਲ ਨਹੀਂ ਸੁਣਦਾ। ਹੁਣ ਅਸੀਂ ਐਮਸੀ ਕੋਲ ਗਏ ਸੀ, ਉਹਨਾਂ ਨੇ ਸਾਨੂੰ ਸਾਫ਼ ਜਵਾਬ ਦੇ ਦਿੱਤਾ। ਉਹ ਕਹਿੰਦੇ ਆ ਵੀ ਤੁਸੀਂ ਕਮੇਟੀ ਘਰ ਚਲ ਜਾਓ। ਇਹ ਦੱਸੋ, ਵੋਟਾਂ ਕਮੇਟੀ ਘਰ ਲੈਣ ਜਾਂਦੇ ਉਹ? ਵੋਟਾਂ ਤਾਂ ਇੱਥੇ ਹੀ ਲੈਣ ਆਉਂਦੇ ਨਾ।
ਇਹ ਸਮੱਸਿਆ ਦੀ ਵਜ੍ਹਾ ਕਰਕੇ ਤੁਹਾਨੂੰ ਕੀ ਪਰੇਸ਼ਾਨੀ ਆ ਰਹੀ ਹੈ?
ਆਹੀ ਪਰੇਸ਼ਾਨੀ ਹੈ ਜੀ, ਬੱਚੇ ਬਿਮਾਰ ਹੋ ਜਾਂਦੇ, ਪਾਣੀ ਦੀ ਪ੍ਰੋਬਲਮ, ਗਟਰਾਂ 'ਚੋਂ ਪਾਣੀ ਗੰਦਾ ਆ ਰਿਹਾ।
ਪਾਣੀ ਆਪਣਾ
ਆਹ ਦੇਖੋ ਜੀ। ਹਾਂਜੀ, ਜਦੋਂ ਨਹਾਉਂਦੇ ਆ ਬੱਚਿਆਂ ਦੇ ਜ਼ਖਮ ਹੋ ਰਹੇ ਆ।
ਸਰ, ਮੈਂ ਜਗਸੀਰ ਸਿੰਘ ਜੱਸੀ, ਵਾਰਡ ਨੰਬਰ 32 ਮੋਗਾ। ਔਰ ਸਵੇਰੇ ਜਿਵੇਂ ਬੀਬੀ ਨੇ ਦੱਸਿਆ ਕਿ ਇਹ ਮੇਰੇ ਕੋਲ ਇਕੱਠੇ ਹੋ ਕੇ ਆਈਆਂ ਵੀ ਅਸੀਂ ਕਮੇਟੀ ਘਰ ਜਾਣਾ। ਅਸੀਂ ਐਮਸੀ ਕੋਲ ਗਏ, ਐਮਸੀ ਸਾਨੂੰ ਕਹਿੰਦਾ ਕਿ ਤੁਸੀਂ ਕਾਰਪੋਰੇਸ਼ਨ ਦਫ਼ਤਰ ਜਾਓ, ਠੀਕ ਹੈ, ਮੇਰੇ ਵੱਸ ਚੋਂ ਬਾਹਰ ਆ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਮੇਰੇ ਕੋਲ ਆਏ, ਮੈਂ ਕਿਹਾ ਵੀ ਕਾਰਪੋਰੇਸ਼ਨ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਜਾਂਦੀਆਂ ਚੰਗੀਆਂ ਨਹੀਂ ਲੱਗਦੀਆਂ ਦਫ਼ਤਰਾਂ ਦੇ ਵਿੱਚ, ਔਰ ਸਾਡੀ ਇਹੀ ਮੰਗ ਆ। ਦੇਖੋ ਜੀ, ਆ ਬੱਚੇ ਦਾ ਇਹ ਗੰਦੇ ਪਾਣੀ ਕਰਕੇ ਹੀ ਸਿਰ ਦੇ ਵਿੱਚ ਆਹ ਫੋੜੇ ਨਿਕਲ ਗਏ ਜੀ, ਫੋੜੇ ਫੈਂਸੀਆਂ ਹੋਈਆਂ ਵੀਆਂ ਬੱਚੇ ਦੇ ਸਿਰ 'ਚ, ਸਿਰਫ ਗੰਦੇ ਪਾਣੀ ਕਰਕੇ ਜੀ।
ਉਲਟੀਆਂ, ਟੱਟੀਆਂ, ਬਿਮਾਰੀ ਦੇ ਜੂਝਦੇ ਪਏ।
ਔਰ ਆਹ ਜਿੱਦਾਂ ਤੁਸੀਂ ਬੱਚੇ ਦੇਖ ਰਹੇ ਹੋ, ਇਹ ਇਸੇ ਕਰਕੇ ਬਿਮਾਰ ਬੱਚੇ ਆ ਜੀ। ਇਹ ਸਕੂਲ 'ਚ ਉਹਨਾਂ ਦੀ ਪੜ੍ਹਾਈ ਵੀ ਉਹਨਾਂ ਦੀ ਖਰਾਬ ਹੋ ਚੁੱਕੀ ਹੈ ਬੱਚਿਆਂ ਦੀ। ਔਰ ਮੈਡਮ ਕਹਿੰਦੇ ਵੀ ਮਤਲਬ ਕਿ ਵਾਰ-ਵਾਰ ਤੋਂ ਲੂਜ਼ ਮੋਸ਼ਨ ਲੱਗੇ ਕਰਕੇ ਵੀ ਮਤਲਬ ਕਿ ਵਾਰ-ਵਾਰ ਬੱਚੇ ਪਰੇਸ਼ਾਨ ਕਰਦੇ ਆ, ਘਰੇ ਭੇਜ ਦਿੰਦੇ ਆ ਜੀ।
ਅੱਛਾ, ਬੱਚਿਆਂ ਨੂੰ ਘਰੇ ਭੇਜ ਦਿੰਦੇ ਆ?
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ, ਠੀਕ ਹੈ। ਤੇ ਕੀ ਮੰਗ ਕੀ ਕਰਦੇ ਹੋ municipalcorporation?
ਮੰਗ ਕਾਰਪੋਰੇਸ਼ਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਸਾਫ਼ ਪਾਣੀ ਮੁਹੱਈਆ ਕਰਾਇਆ ਜਾਵੇ ਔਰ ਜੋ ਵੀ ਕੋਈ ਪ੍ਰੋਬਲਮ ਹੈ ਪਾਣੀ ਦੀ, ਕਿਤੋਂ ਪਾਈਪ ਲੀਕ ਆ ਜਾਂ ਕੋਈ ਵੀ ਕਿਸੇ ਤਰ੍ਹਾਂ ਸਮੱਸਿਆ, ਉਹਦਾ ਹੱਲ ਕੀਤਾ ਜਾਵੇ। ਔਰ ਮੈਂ ਸਤਿਕਾਰਯੋਗ ਮੇਅਰ ਸਾਹਿਬ ਔਰ ਸਤਿਕਾਰਯੋਗ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜਾ ਵਾਰਡ ਨੰਬਰ 32 ਆ, ਇਹਦੇ ਧਿਆਨ ਦਿੱਤਾ ਜਾਵੇ, ਜੋ ਪਾਣੀ ਦੀ ਸਮੱਸਿਆ ਉਹਨੂੰ ਦੂਰ ਕੀਤਾ ਜਾਵੇ।
ਪਾਣੀ ਦਾ ਸਮਾਂ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।
ਇਹ ਨਹਾਉਣ ਵੱਲੋਂ ਵੀ, ਕੱਪੜੇ ਧੋਣ ਵੱਲੋਂ ਵੀ ਤੇ ਹੋਰ ਜ਼ਰੂਰੀ ਘਰ ਦੇ ਜਿਹੜੇ ਕੰਮ, ਜਿਸ ਤਰ੍ਹਾਂ ਰੋਟੀ ਪਾਣੀ ਬਣਾਉਣਾ, ਸਬਜ਼ੀ ਬਣਾਉਣਾ, ਇਹਨਾਂ ਸਾਰੇ ਕੰਮਾਂ ਤੋਂ ਜਿਹੜੇ ਉਹ ਆਰੀ ਹੋ ਕੇ ਬੈਠੇ ਆ। ਜਿੰਨੀ ਦੇਰ ਸ਼ੁੱਧ ਪਾਣੀ ਇਹਨਾਂ ਨੂੰ ਨਹੀਂ ਮਿਲੇਗਾ, ਉਨੀ ਦੇਰ ਇਹ ਆਪਣਾ ਰੂਟੀਨ ਦੀ ਜ਼ਿੰਦਗੀ ਹੈ ਜਿਹੜੀ ਤਰੀਕੇ ਦੇ ਨਾਲ ਨਹੀਂ ਜਿਉ ਸਕਣਗੇ। ਸੋ GDB news ਵੱਲੋਂ ਵੀ ਮੰਗ ਕੀਤੀ ਜਾਂਦੀ ਹੈ ਕਿ ਪਾਣੀ ਸਭ ਦਾ ਹੱਕ ਹੈ, ਸਭ ਲਈ ਜਿਹੜਾ ਹੈ ਸਾਫ਼ ਤੇ ਸ਼ੁੱਧ ਪਾਣੀ ਮੁਹੱਈਆ ਕਰਾਉਣਾ ਸਰਕਾਰ ਦਾ ਫਰਜ਼ ਬਣਦਾ ਹੈ। ਸੋ ਇਹਨਾਂ ਲੋਕਾਂ ਦੀ ਸਮੱਸਿਆ ਜਿਹੜੀ ਤੁਰੰਤ ਹੱਲ ਕੀਤੀ ਜਾਵੇ। ਧੰਨਵਾਦ ਜੀ।